ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੁਮਿਆਰਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ, ਨੇੜੇ ਚੰਦੜ ਮੋਰਾਂ ਵਾਲੀ ਇਹਦੇ ਆਂਢ ਗੁਆਂਢ ਦੇ ਨਗਰ ਆ ਸੱਜਣੋ। ਘੁਮਿਆਰੇ ਨਗਰ ਦੀ ਤੁਹਾਨੂੰ ਇੱਕ ਵੀਡੀਓ ਵਿਖਾਉਣੀ ਆ। ਮਾਲੀ ਆ ਵੀਰ ਹਰਾਂ ਕੋਲੇ, ਕੱਟਾ ਫੋਰ ਸੇਲ ਵਿਕਾਊ, ਘਰੇਲੂ ਪਰਿਵਾਰ ਦੇ ਕੋਲੇ ਆ ਸੱਜਣੋ। ਕੋਲੇ ਇਹਦੀ ਮਾਂ ਖੜੀ ਆ। ਇਹ ਦੂਜੇ ਸੂਏ ਦਾ ਤੀਜਾ ਸੂਆ ਸੂਈ ਆ। ਆ ਵੀ ਕੱਟਾ ਹੀ ਆ ਬਈ ਇਹਦਾ?
ਇਹ ਵੀ ਕੱਟਾ ਜੀ।
ਅੱਛਾ, ਠੀਕ ਆ। ਤੇ ਪਹਿਲੇ ਸੂਏ ਦੀ ਆ ਝੋਟੀ ਆ।
ਪਹਿਲੇ ਸੂਏ ਤੇ।
ਆ ਸੱਜਣੋ, ਆਪਦੀ ਮਾਂ ਨਾਲੋਂ ਵੀ ਵੱਡੀ ਹੋ ਕੇ ਸੂਈ ਹੋਈ ਆ। ਇਹਦਾ ਇਹ ਭਰਾ ਲੱਗਦਾ। ਇਹ ਫੋਰ ਸੇਲ ਵਿਕਾਊ ਆ। ਡਿਟੇਲ ਆਪਾਂ ਵੀਰ ਤੋਂ ਲੈ ਲੈਣੀ ਆ ਤੇ ਤੋਰ ਕੇ ਵੀ ਤੁਹਾਨੂੰ ਵਿਖਾ ਦਿੰਨੇ ਆ। ਮਈਆਂ ਦੇ ਵਿੱਚ ਤੁਸੀਂ ਕੱਟਾ ਪਾਲਣਾ ਕਿਸੇ ਸੱਜਣ ਨੇ ਮੋਹਰਾ ਦਾ, ਤਾਂ ਚੰਗਾ ਰਿਕਾਰਡ ਵਾਲਾ ਕੱਟਾ ਵਾ। ਬਾਈ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ, ਚੜ੍ਹਦੀ ਕਲਾ ਜੀ।
ਤੇ ਆਪਣਾ ਨਾਂ ਕੀ ਹੈ ਜੀ?
ਨਾਮ ਮੇਰਾ ਹੈ ਬਲੌਰ ਸਿੰਘ ਨੰਬਰਦਾਰ ਹੈ ਜੀ।
ਬਲੌਰ ਸਿੰਘ ਨੰਬਰਦਾਰ। ਤੇ ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਅਠਾਨਵੇਂ ਇੱਕ ਪਚਵੰਜਾ ਜੀ ਇਕਹੱਤਰ ਛੇ ਸੌ ਨੌਂ।
ਹਾਂਜੀ, ਪਿੰਡ ਆ ਗਿਆ ਘੁਮਿਆਰਾ, ਜ਼ਿਲ੍ਹਾ ਫਰੀਦਕੋਟ ਆ ਗਿਆ।
ਪਿੰਡ ਘੁਮਿਆਰਾ ਜੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ। ਇਹ ਆਪਣੇ ਘਰ ਦਾ ਹੀ ਹੈ ਨਾ ਬੱਚਾ?
ਇਹ ਘਰ ਦਾ ਹੀ ਹੈ ਜੀ।
ਉਹ ਇਹਦੀ ਮਾਂ।
ਆਹ ਮਾਂ ਹੈ ਜੀ ਇਹਦੀ।
ਠੀਕ ਆ। ਤੇ ਇਹ ਤਿੰਨੇ ਭੈਣ ਭਰਾ ਹੀ ਖੜੇ ਆ, ਇਹਦਾ ਯਾਰ ਪਰਿਵਾਰ ਸਾਰਾ।
ਹਾਂਜੀ, ਤੇ ਹਾਂਜੀ, ਇਸੇ ਦਾ ਹੈ।
ਠੀਕ ਆ। ਇਹ ਪਿਓ ਵਾਲੇ ਪਾਸਿਓਂ ਕਿਹਦਾ?
ਇਹ ਇਹ ਹੈਗਾ ਜੀ ਭੀਸ਼ਮਾ ਦਾ।
ਭੀਸਮਾਂ ਦਾ ਆਪ, ਤੇ ਮਾਂ ਇਹਦੇ ਕੋਲੇ ਖੜੀ ਆ।
ਹਾਂਜੀ, ਮਾਂ ਇਹਦੇ ਕੋਲੇ ਖੜੀ ਹੈ ਜੀ।
ਤੇ ਇਹਦਾ ਕਿੰਨਾ ਕੁ ਦੁੱਧ ਆ ਜੀ ਇਹਦੀ ਮਾਂ ਦੇ?
ਇਹ ਇਹ ਸੋਲਾਂ ਲੀਟਰ ਦੁੱਧ ਚੋਂਦੇ ਆ ਜੀ।
ਅੱਠ ਲੀਟਰ ਡੰਗ ਦਾ ਆਪਾਂ ਦੁੱਧ ਕਰਮ ਵਾਲੀ ਕੋਲੋਂ ਚੋਣੇ ਆ।
ਡੰਗ। ਹਾਂਜੀ
ਠੀਕ ਆ। ਤੇ ਭੈਣ ਵੀ ਚੰਗਾ ਦੁੱਧ ਪਾਉਂਦੀ ਹੋਊ ਇਹਦੀ?
ਹਾਂਜੀ, ਇਸ ਟਾਈਮ ਤੇ ਬਾਰਾਂ ਲੀਟਰ ਦੁੱਧ ਹੈ।
ਪਹਿਲਣ ਕੱਟੀ ਆ ਹਜੇ, ਦੰਦਾਂ 'ਚ ਹੀ ਹੋਊਗੀ, ਦੰਦਾਂ 'ਚ ਚੌਗੀ ਹੋਊ।
ਪਹਿਲਣ ਕੱਟੀ ਹੈ ਜੀ, ਚੌਗੀ ਹੈ ਜੀ।
ਹਾਂ, ਤੇ ਆਉਂਦੇ ਸੂਏ ਨੂੰ ਬਹੁਤ ਕੱਦ ਕਰੂਗੀ, ਤੇ ਇਹ ਵੀ ਕਰੂਗਾ, ਅਸਕਰ ਉਹਦਾ ਭਰਾ ਵਾ।
ਹਾਂਜੀ, ਇਹ ਇਹ ਤਾਂ ਜੀ ਹਜੇ ਤੇਈ ਅੱਸੂ ਨੂੰ ਸਾਲ ਦਾ ਹੋਣਾ ਆ, ਤੇਈ ਆ ਇਸ ਅੱਸੂ ਨੂੰ ਬਾਬਾ ਬੁੱਢਾ ਸਾਹਿਬ ਦੇ ਮੇਲੇ ਦੇ ਉਹਦੇ ਸੂਈ ਸੀ।
ਠੀਕ, ਉਦਣ ਸੂਈ ਸੀ, ਦੁਬਾਰਾ ਮੇਲਾ ਹਜੇ ਆਉਣਾ ਹਨਾ?
ਆਉਣਾ ਜੀ। ਹਾਂਜੀ, ਆਉਣਾ,
ਠੀਕ ਹੈ, ਠੀਕ ਆ। ਜੇ ਸਾਲ ਪੂਰੇ ਦਾ ਵੀ ਨਹੀਂ।
ਪੂਰੇ ਸਾਲ ਦਾ ਨਹੀਂ ਹਜੇ ਤਾਂ ਥੱਲੇ ਛੱਡਦੇ ਦੁੱਧ ਚਾਹੁੰਦਾ।
ਠੀਕ ਹੈ, ਠੀਕ। ਅੱਛਾ, ਥੱਲੇ ਛੱਡ ਦਿੰਦੇ, ਦੁੱਧ ਚੁੰਗ ਲੈਂਦਾ।
ਹਾਂਜੀ, ਦੁੱਧ ਚੁੰਗ ਲੈਂਦਾ।
ਓਕੇ ਰਿਪੋਰਟ ਆ ਹਨਾ? ਕਿਆ ਬਾਤ ਆ ਬਾਈ। ਬਾਹਰ ਕੱਢ ਲਈਏ ਮਾੜਾ ਜਿਹਾ, ਡਰਦਾ ਤਾਂ ਨਹੀਂ?
ਨਹੀਂ, ਆ ਜਾਊਗਾ,
ਕੱਢਿਓ। ਹਾਂ ਸੱਜਣੋ, ਤੋਰ ਤੁਹਾਨੂੰ ਚੈੱਕ ਕਰਾ ਦਿਆਂ। ਹਜੇ ਸਾਲ ਦਾ ਨਹੀਂ ਹੋਇਆ ਕੱਟਾ, ਚਮੜੀ ਬਿਲਕੁਲ ਬਰੀਕ ਆ। ਤੇ ਆ ਵੇ ਮਾਂ ਥੱਲੇ ਵੜਦਾ ਹਜੇ ਵੀ ਹਨਾ।
ਆ
ਚੱਲ ਪੁੱਤ, ਚੱਲ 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 ਚੱਲ।
ਆ
ਤੇ ਬਹੁਤ ਵੱਡਾ ਮਾਲੀ ਬਣੂਗਾ ਸੱਜਣੋ। ਬਸ ਪੁੱਤ ਬਸ।
ਜ਼ਿਆਦਾ ਹੀ
ਹਾਂ, ਨਹੀਂ ਨਹੀਂ, ਡਰਦਾ ਨਾ ਥੋੜਾ ਜਿਹਾ।
ਤੇ ਬਾਈ ਜੀ, ਫਿਰ ਇਹਦਾ ਰੇਟ ਆਪਾਂ ਕੀ ਕਰਾਂਗੇ?
ਫੋਨ ਤੇ ਕਰ ਲਾਂਗੇ ਜੀ।
ਮੁੱਲ ਇਹਦਾ ਫੋਨ ਤੇ ਕਰ ਲਈਏ?
ਹਾਂਜੀ।
ਜਾਇਜ਼ ਹੀ ਹੋਊਗਾ, ਬਾਹਲਾ ਨਜਾਇਜ਼ ਤਾਂ ਨਹੀਂ?
ਹਾਂਜੀ, ਜੈ ਜੈ ਜੈ।
ਜਾਇਜ਼ ਕਰਾਂਗੇ, ਹਨਾ?
ਹਾਂਜੀ।
ਲਓ ਵੀ ਸੱਜਣੋ, ਆ ਦੋਨੇ ਭੈਣ ਭਰਾ ਵਾ ਤੇ ਐਡਾ ਕੱਦ ਇਹਨੇ ਵੀ ਕਰਮ ਵਾਲੇ ਨੇ ਕਰ ਜਾਣਾ, ਹਜੇ ਬੱਚਾ ਹੀ ਆ, ਦੁੱਧ ਚੁੰਘਦਾ ਤੇ ਪੂਰਾ ਟੌਪ ਦਾ ਮਾਲੀ ਬਣੂਗਾ, ਕਿਉਂਕਿ ਸੱਜਣੋ ਪਿਓ ਵਾਲੇ ਪੱਖ ਤੋਂ ਵੀ ਚੰਗਾ ਤੇ ਮਾਂ ਇਹਦੀ ਕੋਲੇ ਖੜੀ ਆ, ਬੇਸ਼ੱਕ ਆ ਕੇ ਵੇਖ ਲਿਓ। ਜਿਹਦੇ ਪਸੰਦ ਆ ਗਿਆ ਤੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਸਾਰੇ ਸੱਜਣਾਂ ਦਾ।